Amritsar Police ਦੀ ਵੱਡੀ ਕਾਮਯਾਬੀ, ਥਾਣਾ ਇਸਲਾਮਾਬਾਦ ਵੱਲੋਂ ਕੋਟ ਖਾਲਸਾ 'ਚ ਲੜਕੀ ਦੇ ਕਾਤਲਾਂ ਨੂੰ ਕੁਝ ਘੰਟਿਆਂ 'ਚ ਹੀ ਕੀਤਾ ਗ੍ਰਿਫਤਾਰ। ਐਸਪੀ ਵਿਸ਼ਾਲਜੀਤ ਸਿੰਘ ਨੇ ਦਿੱਤੀ ਅਹਿਮ ਜਾਣਕਾਰੀ। ਕੁਝ ਘੰਟੇ ਪਹਿਲਾਂ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ 'ਚ ਕੋਟ ਖਾਲਸਾ ਇਲਾਕੇ ਵਿੱਚ ਇੱਕ ਲੜਕੀ ਦੇ ਕਤਲ ਦੀ ਘਟਨਾ ਵਾਪਰੀ ਸੀ ਅਤੇ ਪੁਲਿਸ ਨੇ ਮੁਸਤੈਦੀ ਵਰਤਦਿਆਂ ਤੁਰੰਤ ਕਾਰਵਾਈ ਕੀਤੀ ਅਤੇ ਕੁਝ ਘੰਟਿਆਂ ਬਾਅਦ ਹੀ ਸਾਰੇ ਮਾਮਲੇ ਨੂੰ ਸੁਲਝਾ ਲਿਆ ਅਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਹੈ। ਇਸ ਨੂੰ ਲੈ ਕੇ ਐਸਪੀ ਵਿਸ਼ਾਲਜੀਤ ਸਿੰਘ ਵੱਲੋਂ ਅਹਿਮ ਖੁਲਾਸੇ ਕੀਤੇ ਗਏ। ਸੁਣਾਉਂਦੇ ਹਾਂ ਤੁਹਾਨੂੰ ਕੀ ਕਿਹਾ ਐਸਪੀ ਵਿਸ਼ਾਲਜੀਤ ਸਿੰਘ ਨੇ।
ਅੱਜ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਥਾਣਾ ਇਸਲਾਮਾਬਾਦ ਰਿਸੀਵ ਹੋਈ ਸੀਗੀ, ਜਿਸ ਦੇ ਵਿੱਚ ਇੱਕ ਮਾਈਨਰ ਲੜਕੀ ਦਾ ਜਿਹੜਾ ਵਾ ਕਤਲ ਕੀਤਾ ਗਿਆ ਸੀਗਾ। ਉਸ ਇਨਫੋਰਮੇਸ਼ਨ ਤੇ ਇਮੀਡੀਏਟਲੀ ਐਕਟ ਕਰਦਿਆਂ ਸਾਡੀਆਂ ਐਸਐਚਓ ਹਰਸੰਦੀਪ ਸਿੰਘ, ਇੰਚਾਰਜ ਥਾਣਾ ਇਸਲਾਮਾਬਾਦ ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਦੀਆਂ ਟੀਮਾਂ ਨੇ ਮੌਕੇ ਦੇ ਉੱਤੇ ਰਿਸਪੌਂਡ ਕੀਤਾ। ਇਸ ਦੇ ਵਿੱਚ ਜਿਸ ਘਰ ਦੇ ਵਿੱਚ ਇਹ ਲਾਸ਼ ਪਈ ਸੀਗੀ, ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਸੋਨੂ ਨਿਸ਼ਾਦ ਪੁੱਤਰ ਕੁੰਭਕਰਨ ਤੇ ਉਸ ਦੀ ਪਤਨੀ ਜਿਹੜੀ ਅਨੀਤਾ ਹੈ, ਪਿੱਛੋਂ ਆਜਮਗੜ੍ਹ ਦੇ ਰਹਿਣ ਵਾਲਾ ਆ, ਉਹ ਉਸ ਘਰ ਦੇ ਵਿੱਚ ਰਹਿ ਰਹੇ ਸਨ। ਇਹਨਾਂ ਦੋਵਾਂ ਮੀਆਂ ਬੀਵੀ ਦੀ ਇਹ ਦੂਜੀ ਸ਼ਾਦੀ ਹੈ, ਦੋਵਾਂ ਦੀ ਦੂਜੀ ਦੂਜੀ ਸ਼ਾਦੀ ਹੈ। ਉਸ ਦੇ ਵਿੱਚ ਜਿਹੜੀ ਅਨੀਤਾ ਹੈ, ਇਸ ਦੀ ਪਿਛਲੀ ਸ਼ਾਦੀ ਦੇ ਵਿੱਚੋਂ ਇੱਕ ਲੜਕੀ ਤੇ ਇਸ ਜਿਹੜਾ ਸੋਨੂ ਦੇ ਨਾਲ ਦੀ ਸ਼ਾਦੀ ਦੇ ਵਿੱਚੋਂ ਤਿੰਨ ਬੱਚੇ ਇਸ ਤੇ ਪੈਦਾ ਹੋਏ ਸਨ। ਜਿਹੜੀ ਪਿਛਲੀ ਸ਼ਾਦੀ ਦੇ ਵਿੱਚੋਂ ਜਿਹੜੀ ਲੜਕੀ ਜਿਹੜੀ ਪ੍ਰੀਤੀ ਪੈਦਾ ਹੋਈ ਸੀਗੀ, ਉਸ ਦੀ ਉਮਰ ਕਰੀਬ 15 ਤੋਂ 16 ਸਾਲ ਸੀਗੀ। ਇਹ ਜਿਹੜਾ ਇਹਦਾ ਸੌਤੇਲਾ ਬਾਪ ਜਿਹੜਾ ਸੋਨੂ ਆ, ਇਹ ਇਸ ਦੇ ਉੱਤੇ ਜਿਹੜੀ ਆ ਮਾੜੀ ਨਿਗਾਹ ਰੱਖਣ ਲੱਗ ਪਿਆ, ਜਿਸ ਦੇ ਗੱਲ ਕਰਕੇ ਇਹਨਾਂ ਦੇ ਘਰ ਦੇ ਵਿੱਚ ਥੋੜਾ ਚਿਰ ਪਹਿਲਾਂ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਕੰਮ ਇੱਥੇ ਧਾਗਾ ਫੈਕਟਰੀ ਦੇ ਵਿੱਚ ਇਹ ਕੰਮ ਕਰਦੀ ਹੈ, ਆਪਣੇ ਕੰਮ ਦੇ ਉੱਤੇ ਗਈ, ਜਦੋਂ ਇਹ ਵਾਪਸ ਆਈ ਤੇ ਇਹਨੇ ਵੇਖਿਆ ਵੀ ਇਸ ਦੀ ਲੜਕੀ ਦੀ ਲਾਸ਼ ਜਿਹੜੀ ਆ ਉਹ ਕਮਰੇ ਦੇ ਵਿੱਚ ਪਈ ਸੀਗੀ ਖੂਨ ਨਾਲ ਲੱਥਪੱਥ। ਜਦੋਂ ਇਸ ਸਾਰੇ ਨੂੰ ਤਸਦੀਕ ਕੀਤਾ ਗਿਆ ਤੇ ਗੱਲ ਸਾਹਮਣੇ ਆਈ ਵੀ ਇਸ ਦੇ ਜਿਹੜੇ ਸੌਤੇਲੇ ਪਿਤਾ ਸੋਨੂ ਨੇ ਹੀ ਇਸ ਦਾ ਜਿਹੜਾ ਵਾ ਲੱਕੜੀ ਦਸਤੀ ਲੱਕੜ ਦੇ ਨਾਲ ਜਿਹੜਾ ਵਾ ਸਿਰ ਦੇ ਉੱਤੇ ਵਾਰ ਕਰਕੇ ਇਸ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਜਿਹੜਾ ਵਾ ਸਾਡੀ ਟੀਮ ਵੱਲੋਂ ਜਿਹੜਾ ਵਾ ਕੁਝ ਹੀ ਸਮੇਂ ਦੇ ਵਿੱਚ ਹੀ ਇਸ ਨੂੰ ਗ੍ਰਿਫਤਾਰ ਕਰਕੇ ਸਾਰੇ ਕੇਸ ਨੂੰ ਹੱਲ ਕਰ ਲਿਆ ਗਿਆ ਹੈ। ਇਸ ਦੇ ਵਿੱਚ ਜਿਸ ਵਾਰਦਾਤ ਨਾਲ ਜਿਸ ਹਥਿਆਰ ਜਿਹੜੀ ਲੱਕੜ ਆ ਜਿਸ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਵੀ ਜਿਹੜੀ ਆ ਮੌਕੇ ਤੋਂ ਰਿਕਵਰ ਕਰ ਲਈ ਗਈ ਹੈ ਤੇ ਇਸ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 408 ਅੰਡਰ ਸੈਕਸ਼ਨ 103 BNS ਜਿਹੜਾ ਥਾਣਾ ਇਸਲਾਮਾਬਾਦ ਰਜਿਸਟਰ ਕੀਤਾ ਗਿਆ ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।